ਇੱਥੇ ਬੈਠ ਹੀ ਨਾ ਸਕੇ। ਇਹ ਕਿਉਂ ਲਫ਼ਜ਼ ਬੋਲਣੇ ਪੈਂਦੇ ਨੇ? ਉਹਨਾਂ ਲਈ ਬੋਲਣੇ ਪੈਂਦੇ ਨੇ ਜਿਹੜੇ ਉਚੇਚੇ ਆਏ ਨੇ। ਦੂਜਾ ਲਈ ਤਾਂ ਇਹ ਹੈ ਹੀ ਨਹੀਂ। ਉਹ ਤਾਂ ਤੁਹਾਡੇ ਸੀਨੇ ਵਿੱਚ ਖਿੱਚ ਹੈ। ਉਹ ਉਸ ਖਿੱਚ ਨੂੰ ਡਿਸਿਪਲਿਨ ਰਾਹੀਂ, ਅਨੁਸ਼ਾਸਨ ਰਾਹੀਂ ਦੁਨੀਆ ਦੀ ਬਹੁਤ ਵੱਡੀ, ਹੁਣ ਮੈਂ ਆਪਣੀ ਗੱਲ ਸ਼ੁਰੂ ਕਰਦਾ, ਦੁਨੀਆ ਦੀ ਬਹੁਤ ਵੱਡੀ ਐਟਮੀ ਧਿਰ ਨਾਲ ਅੱਜ ਸਿੱਖ ਧਰਮ ਦਾ, ਸਿੱਖ ਕੌਮ ਦਾ ਸਿੱਧੀ ਲੜਾਈ ਚੱਲ ਰਹੀ ਹੈ, ਜਿਹਦੇ ਕਰਕੇ ਤੁਸੀਂ ਇੱਥੇ ਬੈਠੇ ਹੋ। ਚੌਥੀ ਜਾਂ ਤੀਜੀ ਵੱਡੀ ਮਿਲਟਰੀ ਪਾਵਰ ਮੰਨੀ ਜਾਂਦੀ ਹੈ ਇੰਡੀਆ। ਚੌਥੀ ਸਭ ਤੋਂ ਵੱਡੀ ਪਾਵਰ ਨੇ ਦੋ ਪਾਵਰਾਂ ਨਾਲ ਲਾ ਕੇ ਸਿੱਖ ਕੌਮ ਨਾਲ ਟੱਕਰ ਲੈਣ ਦਾ ਹੀਆ ਕੀਤਾ। ਜੂਨ 84 ਚ ਇੰਗਲੈਂਡ ਤੇ ਰੂਸ ਦੋਨੋਂ ਐਟਮੀ ਪਾਵਰਾਂ ਤੇ ਦੋਨੋਂ ਵੀਟੋ ਪਾਵਰਾਂ। ਇਹ ਗੱਲ ਨੂੰ ਧਿਆਨ ਨਾਲ ਸੁਣੋ। ਹਮਲਾ ਕਰਨ ਆ ਰਹੇ ਸੀਗੇ ਦਰਬਾਰ ਸਾਹਿਬ ਤੇ। ਡਰ ਇਹ ਸੀ ਕਿ ਕਿਤੇ ਖਾਲਿਸਤਾਨ ਦਾ ਐਲਾਨ ਹੋ ਜਾਵੇ ਤੇ ਕੋਈ ਦੇਸ਼ ਮਾਨਤਾ ਨਾ ਦੇ ਦੇਵੇ। ਉਹਦੇ ਕਰਕੇ ਵੀਟੋ ਪਾਵਰਾਂ ਨਾਲ ਲੈ ਕੇ ਆਇਆ ਕਿ ਜੇ ਯੂਐਨਓ ਚ ਖਾਲਿਸਤਾਨ ਦੇ ਮਤੇ ਨੂੰ ਮਾਨਤਾ ਮਿਲਦੀ ਹੈ ਤਾਂ ਦੁਨੀਆ ਦਾ ਇੱਕ ਕਾਨੂੰਨ ਬਣਿਆ ਹੋਇਆ ਹੈ ਕਿ ਪੰਜ ਮੁਲਕਾਂ ਕੋਲ ਵੀਟੋ ਪਾਵਰ ਹੈ, ਜਿਨ੍ਹਾਂ 'ਚ ਦੋਨੋਂ ਰੂਸ ਤੇ ਇੰਗਲੈਂਡ ਵੀ ਹੈਗੇ ਨੇ। ਇਹ ਆਪ ਨਹੀਂ ਹੈ, ਇੰਡੀਆ ਨਹੀਂ ਹੈ ਵੀਟੋ ਪਾਵਰ। ਇਸ ਕਰਕੇ ਉਹ ਦੋਵਾਂ ਨੂੰ ਨਾਲ ਲੈ ਕੇ ਆਇਆ ਕਿ ਜੇਕਰ ਸੰਤ ਜਰਨੈਲ ਸਿੰਘ ਨੇ ਖਾਲਿਸਤਾਨ ਕਹਿ ਦਿੱਤਾ ਤੇ ਦੁਨੀਆ ਨੇ ਮਾਨਤਾ ਯੂਐਨਓ ਚ ਦੇ ਦਿੱਤੀ, ਤਾਂ ਤੁਸੀਂ ਉਹਨੂੰ ਵੀਟੋ ਕਰ ਦਿਓ, ਭਾਵ ਉਹ ਮਤਾ ਜਿਹੜਾ ਉਹ ਪਾਸ ਨਾ ਹੋਣ ਦਿਓ। ਇਹ ਤੁਹਾਡੇ ਨਾਲ ਗੰਭੀਰ ਲੜਾਈ ਚੱਲ ਰਿਹਾ। ਤੁਹਾਡਾ ਦੁਸ਼ਮਣ ਹਿੰਦੂਤਵੀ ਸਰਕਾਰ ਇੰਡੀਆ ਤੁਹਾਡੀ ਤਾਕਤ ਨੂੰ ਸਮਝ ਕੇ ਆਪਣੇ ਨਾਲ ਇੰਨੀਆਂ ਇੰਨੀਆਂ ਵੱਡੀਆਂ ਪਾਵਰਾਂ ਲੈ ਕੇ ਆਇਆ ਸੀ। ਉਹ ਲੜਾਈ ਦਾ ਜਿਹੜਾ ਪ੍ਰਤੱਖ ਰੂਪ ਹੈ, ਮੈਨੂੰ ਮਾਣ ਹੈ ਕਿ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਿੱਕ ਠਾਹ ਕੇ, ਹਿੱਕ ਡਾਹ ਕੇ ਉਹ ਲੜਾਈ ਕਰ ਰਿਹਾ ਹੈ ਕਿ ਹਾਂ, ਅਸੀਂ ਗੁਲਾਮ ਹਾਂ।